ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ, ਖਾਸ ਕਰਕੇ ਸ਼ੂਗਰ ਦੇ ਰੋਗੀਆਂ ਵਾਸਤੇ ਲੈ ਕੇ ਆਏ ਹਾਂ।
ਸ਼ੂਗਰ ਨੂੰ ਕੰਟਰੋਲ ਕਰਨ ਵਾਲਾ, ਬਲੱਡ ਪ੍ਰੈਸ਼ਰ ਤੋਂ ਰਾਹਤ ਦਿਵਾਉਣ ਵਾਲਾ ਨੁਸਖਾ ਆਪਾਂ ਬਣਾਉਣ ਲੱਗੇ ਹਾਂ। ਪਹਿਲੇ ਗਿਆਰਾਂ ਦਿਨਾਂ ਦੇ ਵਿੱਚ ਹੀ ਵਰਕ ਕਰਨਾ ਸ਼ੁਰੂ ਕਰੇਗਾ। ਇਹ ਅੱਧਾ ਚਮਚ ਹੀ ਤੁਹਾਡੇ ਸਰੀਰ ਦੀ ਇਮਿਊਨਿਟੀ ਲੈਵਲ ਨੂੰ, ਤੁਹਾਡੇ ਸਰੀਰ ਦੇ ਐਨਰਜੀ ਲੈਵਲ ਨੂੰ ਬਦਲ ਕੇ ਰੱਖ ਦੇਗਾ।
ਹਰ ਦੂਜੇ, ਤੀਜੇ, ਚੌਥੇ ਘਰ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ ਸ਼ੂਗਰ ਦੇ ਰੋਗੀ ਨੇ ਜਿਹੜੇ ਉਹ ਬੜੇ ਜ਼ਿਆਦਾ ਵੱਧ ਰਹੇ ਨੇ।
ਸ਼ੂਗਰ ਕੋਈ ਵੀ ਰੋਗ ਨਹੀਂ ਆ, ਇਹਨੂੰ ਆਪਾਂ ਬੈਲੈਂਸ ਕਰ ਸਕਦੇ ਆ। ਪਰ ਜੇ ਤੁਸੀਂ ਕਹੋ ਕਿ ਸ਼ੂਗਰ ਜੜੋਂ ਖਤਮ ਕਰਨੀ ਆ, ਜੜੋਂ ਖਤਮ ਕਰਨ ਦਾ ਮਤਲਬ ਕਿ ਬੰਦਾ ਖਤਮ ਕਰਤਾ। ਮੇਰੇ ਪੈਰ ਤੇ ਕੋਈ ਚੀਜ਼ ਵੀ ਚੜ ਰਹੀ ਆ, ਉਹਦਾ ਸਿਗਨਲ ਮੈਨੂੰ ਸ਼ੂਗਰ ਨੇ ਹੀ ਦੇਣਾ ਕਿ ਤੇਰੇ ਪੈਰ ਤੇ ਕੁਛ ਆ ਰਿਹਾ, ਤੂੰ ਇਹਨੂੰ ਕੰਟਰੋਲ ਕਰ ਲਾ। ਜਿਹੜਾ ਫਾਰਮੂਲਾ ਲੈ ਕੇ ਆਏ ਆ, ਕੁਦਰਤੀ ਢਾਂਚੇ, ਕੁਦਰਤੀ ਤਰੀਕੇ 'ਚ ਲੈ ਕੇ ਆਏ ਆ, ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤੂਗਾ, ਆਪਾਂ ਉਹਦਾ ਸ਼ੂਗਰ ਬੈਲੈਂਸ ਵੀ ਕਰਾਂਗੇ।
ਫਿਰ ਇਹ ਨੁਸਖਾ ਫਾਰਮੂਲਾ ਕਿਹਨਾਂ ਦੇ ਉੱਤੇ ਕੰਮ ਕਰੇਗਾ, ਕਿਹੜੇ ਲੋਕਾਂ ਲਈ ਬਹੁਤ ਜ਼ਿਆਦਾ ਤੁਸੀਂ ਕਹਿ ਰਹੇ ਵੀ ਕਾਮਯਾਬੀ ਹੈਗਾ?
ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ ਵਾ, ਉਹਨਾਂ ਵਾਸਤੇ ਵੀ ਇਹ ਨੁਸਖਾ ਬੜਾ ਵਰਦਾਨਦਾਇਕ ਆ। ਜਿਨ੍ਹਾਂ ਨੂੰ ਪੇਟ ਦੀ ਸਮੱਸਿਆ ਵਾ, ਕਨਸਟੀਪੇਸ਼ਨ, ਐਸਿਡਿਟੀ, ਖਾਣਾ ਖਾਣ ਤੋਂ ਬਾਅਦ ਖੱਟੇ ਖੱਟੇ ਡਕਾਰ ਆਉਂਦੇ ਆ, ਪੇਟ ਚੰਗੀ ਤਰ੍ਹਾਂ ਸਾਫ਼ ਹੀ ਨਹੀਂ ਹੋ ਰਿਹਾ, ਉਹਨਾਂ ਵਾਸਤੇ ਨੁਸਖਾ ਵਰਦਾਨਦਾਇਕ ਸਾਬਿਤ ਹੋਏਗਾ।
ਅੱਛਾ ਡਾਕਟਰ ਸਾਹਿਬ, ਇਹਦੇ ਪੱਤੇ ਹੈਗੇ ਨੇ ਜਿਹੜੇ ਇਹ ਰੋਸਟਡ ਕੀਤੇ ਰਹੇ ਤੁਸੀਂ, ਭੁੰਨੇ ਹੈਗੇ ਨੇ ਤਵੇ ਦੇ ਉੱਤੇ, ਇਹ ਇਹਨਾਂ ਨੂੰ ਸੁਕਾਇਆ ਵੀ ਜਾ ਸਕਦਾ?
ਹਾਂਜੀ, ਇਹਨਾਂ ਨੂੰ ਸੁਕਾਇਆ ਜਾ ਸਕਦਾ, ਪਰ ਇਹਨੂੰ ਇੱਕ ਚੀਜ਼ ਹੈ, ਧੁੱਪੇ ਨਹੀਂ ਸੁਕਾਉਣਾ ਆਪਾਂ ਨੂੰ। ਹਾਂ, ਇਸ ਲਈ ਸਭ ਤੋਂ ਸੌਖਾ ਤਰੀਕਾ ਕਿ ਇਹਨਾਂ ਨੂੰ ਆਪਾਂ ਫਰਾਈ ਪੈਨ ਦੇ ਵਿੱਚ ਰੋਸਟਡ ਕਰ ਲਈਏ। ਉਹ ਇੱਕ ਤਾਂ ਸਮਾਂ ਬਚਦਾ, ਇੱਕ ਈਜ਼ੀਲੀ ਹੋ ਜਾਂਦੇ ਆ।
ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਵਾ, ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਸਮੱਸਿਆ ਵਾ, ਅਗਰ ਉਹ ਇਕੱਲੇ ਪੱਤੇ ਹੀ ਚੱਟ ਲੈਂਦੇ ਨੇ ਤਾਂ ਇਹ ਪੱਤੇ ਚੱਟ ਕੇ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ।
ਜਿਹੜੇ ਬੰਦੇ ਨੂੰ ਸ਼ੂਗਰ ਹੈ, ਇੱਕ ਲਿਮਿਟ ਤੋਂ ਜ਼ਿਆਦਾ ਸ਼ੂਗਰ ਹੋ ਰਹੀ ਹੈ, ਉਹਦੇ ਕਿਹੜੇ ਅੰਗ ਨੂੰ ਸਭ ਤੋਂ ਵੱਧ ਖਤਰਾ ਹਮੇਸ਼ਾ ਬਣਿਆ ਰਹਿੰਦਾ?
ਜਿਹੜਾ ਸਾਡਾ ਨਰਵਸ ਸਿਸਟਮ ਆ, ਉਹ ਸਭ ਤੋਂ ਜ਼ਿਆਦਾ ਕਮਜ਼ੋਰ ਹੋ ਜਾਂਦਾ। ਕਈਆਂ ਦੀ ਤਾਂ ਇਹ ਸ਼ੂਗਰ ਵਧਣ ਕਰਕੇ ਨਿਗਾਹ ਵੀ ਚਲੀ ਜਾਂਦੀ।
ਇੱਦਾਂ ਦੇ ਨੁਸਖੇ ਫਾਰਮੂਲੇ ਨਾਲ ਬਹੁਤੀ ਵਾਰ ਹੁੰਦਾ ਕਿ ਲੋਕ ਕਰਦੇ ਨੇ, ਦੱਸਦੇ ਨੇ ਸਾਨੂੰ ਵੀ ਤੁਸੀਂ ਨੁਸਖਾ ਪਾਇਆ ਸੀ, ਸਾਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਪਿਆ। ਕਈਆਂ ਨੇ ਕਿਹਾ ਜੀ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਕਈਆਂ ਨੇ ਕਿਹਾ ਜੀ ਸਾਨੂੰ ਸੌ ਸੌ ਫਰਕ ਪਿਆ। ਫਿਰ ਉਹਦਾ ਕੀ ਕਾਰਨ ਹੁੰਦਾ? ਉਹਨਾਂ ਲੋਕਾਂ ਵਾਸਤੇ ਕੁਝ ਹੈ ਤੁਹਾਡੇ ਕੋਲ?
ਅਸੀਂ ਕਹਿੰਦੇ ਆ ਗਿਆਰਾਂ ਦਿਨ, ਉਹ ਇਸ ਤਰ੍ਹਾਂ ਦੇ ਸਰੀਰ ਵੀ ਸਾਨੂੰ ਮਿਲਦੇ ਆ ਜਿਹੜੇ ਕਹਿੰਦੇ ਡਾਕਟਰ ਸਾਹਿਬ ਅਸੀਂ ਪੰਜ ਦਿਨ ਹੀ ਵਰਤਿਆ, ਸਾਨੂੰ ਬੜਾ ਅੱਛਾ ਰਿਜ਼ਲਟ ਮਿਲ ਗਿਆ। ਪਰ ਇਸ ਤਰ੍ਹਾਂ ਦੇ ਹੀ ਮਿਲਦੇ ਆ ਕਹਿੰਦੇ ਡਾਕਟਰ ਸਾਹਿਬ ਹਜੇ ਮਹੀਨਾ ਹੋ ਗਿਆ ਵਰਤੇ ਨੂੰ, ਪਰ ਕੋਈ ਜ਼ਿਆਦਾ ਫਰਕ ਨਹੀਂ ਆਇਆ। ਫਿਰ ਉਹਨਾਂ ਲਈ ਫਰੂਕੀ ਸਾਹਿਬ ਬ੍ਰਹਮਸਤਰ ਦੇ ਰੂਪ 'ਚ ਆਪਾਂ ਤਿਆਰ ਕਰਦੇ ਹਾਂ, ਤੁਹਾਡੇ ਸਾਹਮਣੇ ਪਿਆ। ਅੱਜ ਬੜੇ ਪਰਿਵਾਰ ਆ ਜਿਨ੍ਹਾਂ ਨੇ ਉਮੀਦ ਖਤਮ ਕਰਦੀ ਸੀ ਕਿ ਮੈਂ ਹੁਣ ਬਸ ਇਸ ਬਿਮਾਰੀ ਤੋਂ ਬਾਹਰ ਨਹੀਂ ਆ ਸਕਦਾ, ਪਰ ਉਹਨਾਂ ਨੂੰ ਵੀ ਇਸ ਬ੍ਰਹਮਸਤਰ ਨੇ ਜੀਵਨ ਦਾਨ ਦਿੱਤਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ jalandhar, ਜਿੱਥੇ ਡਾਕਟਰ ਜੋੜਾ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਹਮੇਸ਼ਾ ਹੀ ਕੋਈ ਨਾ ਕੋਈ ਨੁਸਖਾ, ਕੋਈ ਨਾ ਕੋਈ ਫਾਰਮੂਲਾ ਸਾਡੇ ਵਾਸਤੇ ਤਿਆਰ ਰੱਖਦੇ ਨੇ। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ, ਖਾਸ ਕਰਕੇ ਸ਼ੂਗਰ ਦੇ ਰੋਗੀਆਂ ਵਾਸਤੇ ਲੈ ਕੇ ਆਏ ਹਾਂ। ਸ਼ੂਗਰ ਦੀਆਂ ਦਵਾਈਆਂ ਖਾ ਖਾ ਕੇ, ਟੀਕੇ ਲਾ ਲਾ ਕੇ ਸ਼ੂਗਰ ਤੋਂ ਇੰਨਾ ਜ਼ਿਆਦਾ ਅੱਕ ਗਿਆ ਕਿ ਜ਼ਿੰਦਗੀ ਬਿਲਕੁਲ ਨੀਰਸ ਹੋ ਗਈ ਹੈ, ਕੋਈ ਰਸ ਰਹੀ ਨਹੀਂ, ਜ਼ਿੰਦਗੀ ਜਿਉਣ ਦਾ ਕੋਈ ਵੱਲ ਆਉਂਦਾ ਹੀ ਨਹੀਂ। ਤਾਂ ਅਜੇ ਦੇ ਵਿੱਚ ਅੱਜ ਨੁਸਖਾ, ਇਹ ਫਾਰਮੂਲਾ ਜਿਹੜਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਔਰ ਵੱਡੀ ਗੱਲ ਇਸ ਨੁਸਖੇ ਫਾਰਮੂਲੇ ਦੀ, ਜਿਹੜਾ ਇਹਦਾ ਅਸਰ ਹੈ, ਉਹ ਜਿਵੇਂ ਹੀ ਤੁਸੀਂ ਇਹ ਨੁਸਖਾ ਫਾਰਮੂਲਾ ਆਪਣੇ ਲਿਆ, ਇਨਟੇਕ ਕੀਤਾ, ਤਾਂ ਉਸ ਤੋਂ ਬਾਅਦ ਇਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat tv punjabi ਤੇ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਹਕੀਕਤ ਟੀਵੀ ਪੰਜਾਬੀ ਦਾ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਉਹ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਉਹ ਪਿਆਰ ਭਰੇ ਸਰੋਤਿਆਂ ਦਾ ਜਿਨ੍ਹਾਂ ਸਾਡੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਅੱਛਾ ਭਰਵਾਂ ਹੁੰਗਾਰਾ ਦਿੱਤਾ ਔਰ ਉਹ ਵੀਡੀਓ ਦੇ ਜਿਹੜੇ ਨੁਸਖੇ ਘਰੇ ਬਣਾ ਕੇ ਅਜਮਾਉਣੇ ਸ਼ੁਰੂ ਕੀਤੇ ਔਰ ਗੁੱਡ ਰਿਜ਼ਲਟ ਲੈ ਕੇ ਬੈਠੇ ਆ।
ਜੀ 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 ਡਾਕਟਰ ਸਾਹਿਬ, ਅੱਜ ਕੀ ਦੱਸਣ ਵਾਲੇ ਹੋ ਕਰਨ ਜੀ? ਅੱਜ ਇਹ ਕੀ ਨੁਸਖਾ ਹੈ, ਇਹ ਕੀ ਚੀਜ਼ ਹੈਗੀ ਹੈ? ਤਾਂ ਚਲੋ ਅਜਵਾਇਨ ਹੋ ਗਿਆ, ਇਹ ਛੋਲੇ ਹੋ ਗਏ, ਇਹ ਪੱਤੇ ਕਿਸ ਚੀਜ਼ ਦੇ ਨੇ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਜੀ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ, ਔਰ ਧੰਨਵਾਦ ਉਹਨਾਂ ਸਰੋਤਿਆਂ ਦਾ, ਉਹਨਾਂ ਸੰਗਤਾਂ ਦਾ ਜਿਹੜੇ ਸਾਡੀ ਵੀਡੀਓ ਨੂੰ ਭਰਵਾਂ ਹੁੰਗਾਰਾ ਦੇ ਰਹੇ। ਔਰ ਇਹ ਵੀਡੀਓ ਦੇਖ ਕੇ, ਇਹ ਭਰਵਾਂ ਹੁੰਗਾਰਾ ਦੇਖ ਕੇ ਸਾਨੂੰ ਆਪ ਨੂੰ ਇਹ ਚੀਜ਼ ਪਤਾ ਲੱਗ ਰਹੀ ਆ ਕਿ ਅੱਜ ਲੋਕ ਬਿਮਾਰੀ ਤੋਂ ਦੁਖੀ ਆ ਔਰ ਇਲਾਜ ਦੇ ਲਈ ਉਹ ਆਪਣੇ ਆਪ ਨੂੰ ਠੀਕ ਕਰਨ ਦੇ ਲਈ ਅੱਜ ਕੁਦਰਤ ਨਾਲ ਜੁੜਨ ਨੂੰ ਤਿਆਰ ਨੇ, ਪਰ ਜਦੋਂ ਤੱਕ ਉਹਨਾਂ ਨੂੰ ਕੋਈ ਚੰਗਾ ਸਹਾਰਾ, ਚੰਗਾ ਡਾਕਟਰ, ਚੰਗਾ ਕੁਦਰਤੀ ਤਰੀਕਾ ਨਹੀਂ ਮਿਲਦਾ, ਉਦੋਂ ਤੱਕ ਉਹ ਵਾਂਝੇ ਰਹਿ ਜਾਂਦੇ ਨੇ। ਸੋ ਵੀਡੀਓ ਦੇਖ ਕੇ, ਰਿਸਪੌਂਸ ਦੇਖ ਕੇ ਸਾਨੂੰ ਇਹ ਚੀਜ਼ ਲੱਗਦੀ ਆ ਕਿ ਲੋਕ ਇਸ ਚੀਜ਼ ਲਈ ਤਿਆਰ ਆ, ਔਰ ਸਾਰੇ ਦਰਸ਼ਕਾਂ ਦਾ ਧੰਨਵਾਦ ਆ। ਔਰ ਜਿਹੜਾ ਅੱਜ ਨੁਸਖਾ ਲੈ ਕੇ ਆਏ ਆ ਆਪਾਂ, ਇਹ ਨੁਸਖਾ ਮੈਂ ਫਰੂਕੀ ਸਾਹਿਬ ਤੁਸੀਂ ਖਾਸ ਹੀ ਸੁਣਿਆ ਹੋਊਗਾ ਕਿ ਲੋਕ ਕਹਿੰਦੇ ਸ਼ੂਗਰ ਬਿਮਾਰੀ ਆ, ਪਰ ਮੈਂ ਇਹ ਚੀਜ਼ ਕਹਿੰਦਾ ਕਿ ਸ਼ੂਗਰ ਕੋਈ ਬਿਮਾਰੀ ਨਹੀਂ ਗੀ। ਸ਼ੂਗਰ ਹੋਣ ਦਾ ਕਾਰਨ ਕੀ ਆ? ਜੇ ਉਹ ਕਾਰਨ ਕਲੀਅਰ ਹੋ ਜੇ ਤਾਂ ਸ਼ੂਗਰ ਤੁਹਾਡੀ ਬੈਲੈਂਸ ਹੋ ਜਾਏਗੀ। ਔਰ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਸ਼ੂਗਰ ਕਦੇ ਖਤਮ ਨਹੀਂ ਹੁੰਦੀ। ਜਿਹੜਾ ਡਾਕਟਰ, ਜਿਹੜਾ ਇਨਸਾਨ, ਜਿਹੜਾ ਬੰਦਾ ਇਹ ਗੱਲ ਕਹਿੰਦਾ ਸ਼ੂਗਰ ਖਤਮ ਹੁੰਦੀ ਆ, it means ਉਹਨੂੰ ਕੁਝ ਨਹੀਂ ਪਤਾ, ਕਿਉਂਕਿ ਸ਼ੂਗਰ ਕਦੇ ਵੀ ਖਤਮ ਨਹੀਂ ਹੋਏਗੀ, ਸ਼ੂਗਰ ਹਮੇਸ਼ਾ ਬੈਲੈਂਸ ਹੋਏਗੀ। ਕਿਉਂਕਿ ਫਰੂਕੀ ਸਾਹਿਬ, ਜੇ ਸ਼ੂਗਰ ਖਤਮ ਹੋ ਗਈ ਤਾਂ ਬੰਦਾ ਖਤਮ ਹੋ ਜਾਏਗਾ, ਕਿਉਂਕਿ ਸ਼ੂਗਰ ਜਿਹੜੀ ਆ ਉਹ ਸਰੀਰ ਦੀ ਤਾਕਤ ਆ, ਸਰੀਰ ਦੀ ਇਮਿਊਨਿਟੀ ਆ, ਸਰੀਰ ਦੀ ਸ਼ਕਤੀ ਆ, ਔਰ ਜੇ ਸਰੀਰ 'ਚ ਸ਼ਕਤੀ ਤਾਕਤ ਨਾ ਰਹੇਗੀ ਤਾਂ ਇਨਸਾਨ ਚੱਲ ਫਿਰ ਨਹੀਂ ਪਾਏਗਾ, ਔਰ ਘਟੀ ਸ਼ੂਗਰ ਸਭ ਤੋਂ ਮਾੜੀ ਆ।
ਜੀ ਜੀ ਚਲੋ ਅਸੀਂ ਗੱਲਬਾਤ ਕਰਾਂਗੇ ਸਾਰੀ, ਸਮਝਾਂਗੇ ਤੁਹਾਡੇ ਕੋਲੋਂ। ਅੱਛਾ ਨਾਗੀ ਸਾਹਿਬ, ਪਹਿਲਾ ਸਵਾਲ ਤਾਂ ਇਹੀ ਹੈ ਕਿ ਇਸ ਵੇਲੇ ਸ਼ੂਗਰ ਦੇ ਪੇਸ਼ੈਂਟ ਜਿਹੜਾ ਕਿ ਬੜਾ ਬਦਕਿਸਮਤੀ ਵਾਲਾ ਮਾਮਲਾ ਹੈਗਾ, ਲਗਾਤਾਰ ਕੌੜੀ ਵੇਲ ਵਾਂਗੂ ਵੱਧ ਰਹੇ ਨੇ ਹਰ ਦੂਜੇ ਤੀਜੇ ਚੌਥੇ ਘਰ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ ਸ਼ੂਗਰ ਦੇ ਰੋਗੀ ਨੇ ਜਿਹੜੇ ਉਹ ਬੜੇ ਜ਼ਿਆਦਾ ਵੱਧ ਰਹੇ ਨੇ। ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ ਜੀ, ਇੱਕ ਚੀਜ਼ ਫਰੂਕੀ ਸਾਹਿਬ, ਇਹ ਗੱਲ ਵਾਕਈ ਸਹੀ ਹੈ। ਅਸੀਂ ਵੀ ਜਦੋਂ ਸਾਡੇ ਕੋਲ ਪੇਸ਼ੈਂਟ ਆ ਰਹੇ ਸੀ ਤੇ ਉਹਨਾਂ ਨੇ ਅਸੀਂ ਦੇਖਿਆ ਕਿ ਜ਼ਿਆਦਾ ਰੇਸ਼ੋ ਸ਼ੂਗਰ ਦੀ। ਹੁਣ ਅੱਗੇ ਇੱਕ ਉਮਰਦਾਰ ਸੀ ਕਿ ਅੱਜ ਜਿਹੜੀ ਉਮਰ ਹੈ ਨਾ, ਉਹ ਰੋਗ ਸ਼ੂਗਰ ਦੇ ਵਿੱਚ ਉਮਰ ਕੋਈ ਮਾਇਨੇ ਨਹੀਂ ਰੱਖ ਰਹੀ। ਅੱਜ ਘੱਟ ਤੋਂ ਘੱਟ ਉਮਰ ਦੇ ਵਿੱਚ ਤੇ ਵੱਧ ਤੋਂ ਵੱਧ ਉਮਰ ਦੇ ਵਿੱਚ ਇਹ ਰੋਗੀ ਪਹੁੰਚ ਰਹੇ ਨੇ। ਹੁਣ ਦੇਖੋ, ਕੁਝ ਕਾਰਨ ਤਾਂ ਇਹ ਆ ਕਿ ਇਹ ਖਾਣ ਪੀਣ, ਠੀਕ ਹੈ, ਬਟ ਸਭ ਤੋਂ ਵੱਡਾ ਕਾਰਨ ਪਤਾ ਕੀ ਹੈ? ਡਰ। ਸ਼ੂਗਰ ਨੂੰ ਰੋਗ ਮੰਨਿਆ ਹੋਇਆ। ਅੱਜ ਪਤਾ ਕੀ ਹੋ ਰਿਹਾ, ਜੇ ਮੰਨ ਲਓ ਕਿਸੇ ਦਾ ਲੈਵਲ ਇੱਕ ਸੌ ਪੈਂਤੀ ਚਾਲੀ ਤਿੱਕਰ ਆ ਗਿਆ, ਡੇਢ ਸੌ ਤਿੱਕਰ ਆ ਗਿਆ, ਉਹ ਆਪਣੇ ਆਪ ਨੂੰ ਸ਼ੂਗਰ ਦਾ ਰੋਗੀ ਮੰਨ ਲੈਂਦਾ। ਪਰ ਮੈਂ ਦੇਖਾਂ ਨੈਚੁਰਲ health ਸਾਇੰਸ ਦੇ ਮੁਤਾਬਕ, ਜੋ এনवायरमेंਟ ਦੇ ਮੁਤਾਬਕ ਦੋ ਸੌ ਤਿੱਕਰ ਸ਼ੂਗਰ ਦਾ ਲੈਵਲ ਪਹਿਲੀ ਗੱਲ ਨਾਰਮਲ ਆ।
ਰੋਟੀ ਖਾਣ ਤੋਂ ਬਾਅਦ?
ਬਿਲਕੁਲ ਬਿਲਕੁਲ।
ਜੇ ਰੋਟੀ ਖਾਣ ਤੋਂ ਪਹਿਲਾਂ ਜਾਂ ਖਾਲੀ ਪੇਟ?
ਜੇ ਰੋਟੀ ਖਾਣ ਤੋਂ ਨਾ, ਜੇ ਰੋਟੀ ਖਾਣ ਤੋਂ ਬਾਅਦ ਤੁਹਾਡਾ ਲੈਵਲ ਦੋ ਸੌ ਆ ਰਿਹਾ ਨਾ, ਤੁਸੀਂ ਉਹਨੂੰ ਸ਼ੂਗਰ ਨਾ ਸਮਝੋ। ਹਾਂ, ਉਸ ਸਰੀਰ 'ਚ ਕੋਈ ਅਦਲਾਬ ਬਦਲਾਵ, ਉਹਨੂੰ ਆਪਾਂ ਬੈਲੈਂਸ ਕਰ ਸਕਦੇ ਹਾਂ। ਪਰ ਦੇਖੋ, ਸ਼ੂਗ ਜੇ ਦੋ ਸੌ ਤਿੱਕਰ ਸ਼ੂਗਰ ਆ ਕੇ ਫਿਰ ਅਸੀਂ ਸਲਾਹ ਕਿਹਦੀ ਲੈਂਦੇ ਆ? ਜਿਹੜਾ ਪੰਜ ਸਾਲ ਤੋਂ ਗੋਲੀਆਂ ਖਾ ਰਿਹਾ ਹੁੰਦਾ। ਜਦੋਂ ਅਸੀਂ ਸਲਾਹ ਲੈ ਲੈਂਦੇ ਆ ਤੇ ਉਹ ਕਹਿੰਦਾ ਘਬਰਾਈ ਨਾ, ਦੇਖ ਮੇਰੀ ਜੇਬ 'ਚ ਪੱਤਾ, ਮੈਂ ਵੀ ਖਾਣਾ, ਟੈਨਸ਼ਨ ਨਾ ਲੈ, ਕਿਹੜੀ ਗੱਲ ਆ, ਇਹ ਗੋਲੀ ਖਾ ਤੇ ਸ਼ੂਗਰ ਬੈਲੈਂਸ ਹੋ ਜੂ। ਫਿਰ ਉਹ ਨਾ ਦੇਖੋ ਉਹ ਉਹ ਬੈਲੈਂਸ ਕਰਨ ਵਾਲੇ ਪਾਸੇ ਹਟ ਜਾਂਦਾ, ਉਹ ਫਿਰ ਗੋਲੀ ਵੱਲ ਜਾ ਜਾਂਦਾ ਕਿ ਚਲੋ ਹੁਣ ਗੋਲੀ ਆਪਾਂ ਵੀ ਖਜੂਰ ਕਰ ਲੈਂਦੇ ਆ। ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਨੁਕਸਾਨ ਸ਼ੂਗਰ ਨਹੀਂ ਕਰਦੀ, ਨੁਕਸਾਨ ਸ਼ੂਗਰ ਨਹੀਂ ਕਰਦੀ। ਉਸ ਸ਼ੂਗਰ ਨੂੰ ਲੈ ਕੇ ਖਾਧੀਆਂ ਹੋਈਆਂ ਦਵਾਈਆਂ, ਅਲੱਗ-ਅਲੱਗ ਐਕਸਪੈਰੀਮੈਂਟ, ਉਹ ਸਾਡਾ ਨੁਕਸਾਨ ਕਰਦੇ ਆ, ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਭਿਆਨਕ ਆਉਂਦੇ ਆ।
ਜ਼ਿਆਦਾ ਕਰਦੇ ਨੇ,
ਪਰ ਅੱਜ ਅਸੀਂ ਜਿਹੜੀ ਚੀਜ਼ ਲੈ ਕੇ ਆਏ ਆ, ਦੇਖੋ ਜੇ ਮੈਂ ਗੱਲ ਕਰਾਂ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ, ਪਹਿਲੋਂ ਛਿਆਨਵੇਂ ਸਤਾਨਵੇਂ ਦੀ ਗੱਲ ਕਰਾਂ, ਦੋ ਹਜ਼ਾਰ ਤੋਂ ਪਹਿਲੇ ਗੱਲ, ਜ਼ਿਆਦਾ ਕਿਸੇ ਨੂੰ ਪਤਾ ਹੀ ਨਹੀਂ ਸੀ ਸ਼ੂਗਰ ਕੀ ਆ, ਬੀਪੀ ਥਾਇਰਾਇਡ ਕੁਛ ਨਹੀਂ ਸੀ ਪਤਾ ਕਿਸੇ ਨੂੰ। ਪਰ ਅੱਜ ਬੱਚੇ ਬੱਚੇ ਨੂੰ ਵੀ ਪਤਾ ਕਿ ਇਨਸੂਲਿਨ ਇੰਨੇ ਯੂਨਿਟ ਲਾਉਣਾ ਪੈ ਰਿਹਾ, ਇੰਨਾ ਲੈਵਲ ਸ਼ੂਗਰ ਦਾ ਹੋ ਰਿਹਾ। ਕਿਉਂ? ਕਿਉਂਕਿ ਉਹ ਇੱਕ ਇਹ ਆਮ ਨਾਰਮਲ ਇਹਨੂੰ ਕਾਮਨ ਮੰਨ ਲਿਆ ਤਾਂ ਫਿਰ ਕਿਹੜੀ ਸ਼ੂਗਰ ਕਿਹੜੀ ਹੈ। ਪਰ ਫਿਰ ਉਹ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ, ਸ਼ੂਗਰ ਕੋਈ ਵੀ ਰੋਗ ਨਹੀਂ ਆ, ਇਹਨੂੰ ਆਪਾਂ ਬੈਲੈਂਸ ਕਰ ਸਕਦੇ ਹਾਂ। ਪਰ ਜੇ ਤੁਸੀਂ ਕਹੋ ਕਿ ਸ਼ੂਗਰ ਜੜੋਂ ਖਤਮ ਕਰਨੀ ਆ, ਜੜੋਂ ਖਤਮ ਕਰਨ ਦਾ ਮਤਲਬ ਕਿ ਬੰਦਾ ਖਤਮ ਕਰਤਾ।
ਹੂੰ
ਅਸੀਂ ਸ਼ੂਗਰ ਮੰਨ ਲਓ ਮੇਰੇ ਪੈਰ ਤੇ ਕੋਈ ਚੀਜ਼ ਚੜ ਰਹੀ ਆ, ਮੇਰੇ ਪੈਰ ਤੇ ਕੋਈ ਚੀਜ਼ ਵੀ ਚੜ ਰਹੀ ਆ, ਉਹਦਾ ਸਿਗਨਲ ਮੈਨੂੰ ਸ਼ੂਗਰ ਨੇ ਹੀ ਦੇਣਾ ਕਿ ਤੇਰੇ ਪੈਰ ਤੇ ਕੁਛ ਆ ਰਿਹਾ, ਤੂੰ ਇਹਨੂੰ ਕੰਟਰੋਲ ਕਰ ਲਾ, ਤੂੰ ਇਹਨੂੰ ਬੈਲੈਂਸ ਕਰ ਲਾ, ਇਹਨੂੰ ਇਹਨੂੰ ਪਾਸੇ ਕਰ ਲਾ।
ਹੂੰ ਓਕੇ,
ਤੇ ਜੇ ਮੇਰੀ ਸ਼ੂਗਰ ਹੀ ਘੱਟ ਹੋਵੇਗੀ, ਜੇ ਸ਼ੂਗਰ ਹੀ ਖਤਮ ਹੋ ਜਾਏਗੀ ਤੇ ਮੇਰਾ ਸਰੀਰ, ਤੁਸੀਂ ਦੇਖਿਆ ਨਾ ਫਰੂਕੀ ਸਾਹਿਬ, ਜਦੋਂ ਸ਼ੂਗਰ ਵਧੀ ਆ, ਵਧੀ ਦੇ ਆਪਾਂ ਸੌ ਹੱਲ ਕਰ ਲੈਂਦੇ ਆ, ਪਰ ਜਦੋਂ ਸ਼ੂਗਰ ਘੱਟ ਜਾਂਦੀ ਬੰਦਾ ਡੈੱਡ ਹੋ ਜਾਂਦਾ, ਉਹਨੂੰ ਕੋਈ ਪਤਾ ਹੀ ਨਹੀਂ ਲੱਗਦਾ, ਉਹ ਸੁੱਤਾ ਹੀ ਰਹਿ ਜਾਂਦਾ।
ਸੁੱਤਾ ਹੀ ਰਹਿ ਜਾਂਦਾ।
ਸੋ ਇਹਦੇ ਨਾਲ ਵੀ ਅਟੈਕ ਆ ਜਾਂਦੇ, ਬੰਦੇ ਦੀ ਡੈਥ ਵੀ ਹੋ ਜਾਂਦੀ ਹੈ। ਤੇ ਇਸ ਲਈ ਜਿਹੜੀ ਅੱਜ ਆਪਾਂ ਆਪਾਂ ਜਿਹੜਾ ਫਾਰਮੂਲਾ ਲੈ ਕੇ ਆਏ ਆ, ਕੁਦਰਤੀ ਢਾਂਚੇ ਕੁਦਰਤੀ ਤਰੀਕੇ 'ਚ ਲੈ ਕੇ ਆਏ ਆ, ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤੂਗਾ, ਆਪਾਂ ਉਹਦਾ ਸ਼ੂਗਰ ਬੈਲੈਂਸ ਵੀ ਕਰਾਂਗੇ।
ਜੀ ਜੀ ਜੀ। ਅੱਛਾ ਕਰਨ ਜੀ, ਇਹ ਕੀ ਕੀ ਚੀਜ਼ਾਂ ਹੈਗੀਆਂ ਨੇ? ਅਜਵਾਇਣ ਰੱਖੀ ਹੈ ਤੁਸੀਂ ਇੱਥੇ, ਮੇਥੀ ਦਾਣਾ ਹੈ, ਭੁੱਜੇ ਛੋਲੇ ਹੈਗੇ ਨੇ, ਇਹ ਪੱਤੇ ਨੇ, ਕੀ ਕਰਨਗੇ ਜੀ ਇਹ?
ਇਹ ਬਿਲਕੁਲ ਜੀ, ਇਹ ਤੁਹਾਡੇ ਸਭ ਤੋਂ ਪਹਿਲਾਂ ਤਾਂ ਬਲੱਡ ਦੀ ਕੁਆਲਿਟੀ ਨੂੰ ਵਧੀਆ ਕਰਨਗੇ, ਕਿਉਂਕਿ ਅੱਜ ਸ਼ੂਗਰ ਬਲੱਡ 'ਚ ਜਾ ਰਹੀ ਆ, ਬਲੱਡ ਵਿੱਚ ਘੁਲ ਰਹੀ ਆ। ਸਭ ਤੋਂ ਪਹਿਲਾਂ ਤਾਂ ਇਹ ਤੁਹਾਡੀ ਬਲੱਡ ਦੀ ਕੁਆਲਿਟੀ ਨੂੰ ਇੱਕ ਵਧੀਆ ਕੁਆਲਿਟੀ ਕਰਨਗੇ। ਔਰ ਸੈਕਿੰਡਲੀ ਜਿਨ੍ਹਾਂ ਦਾ ਬੀਪੀ ਹਾਈ ਰਹਿੰਦਾ ਵਾ, ਉਹਨਾਂ ਵਾਸਤੇ ਵੀ ਇਹ ਨੁਸਖਾ ਬੜਾ ਵਰਦਾਨਦਾਇਕ ਆ। ਜਿਨ੍ਹਾਂ ਨੂੰ ਪੇਟ ਦੀ ਸਮੱਸਿਆ ਵਾ, ਕਨਸਟੀਪੇਸ਼ਨ, ਐਸਿਡਿਟੀ, ਖਾਣਾ ਖਾਣ ਤੋਂ ਬਾਅਦ ਖੱਟੇ ਖੱਟੇ ਡਕਾਰ ਆਉਂਦੇ ਆ, ਪੇਟ ਚੰਗੀ ਤਰ੍ਹਾਂ ਸਾਫ਼ ਹੀ ਨਹੀਂ ਹੋ ਰਿਹਾ, ਉਹਨਾਂ ਵਾਸਤੇ ਨੁਸਖਾ ਵਰਦਾਨਦਾਇਕ ਸਾਬਿਤ ਹੋਏਗਾ। ਪਰ ਦਿੱਕਤ ਔਰ ਗੱਲ ਇੱਕ ਜਗ੍ਹਾ ਤੇ ਆ ਕੇ ਮੁੱਕਦੀ ਆ ਕਿ ਅੱਜ ਤੱਕ ਆਪਾਂ ਕੋਸਿਆ ਵਾ, ਕਦੇ ਵੀ ਅਜਮਾਇਆ ਨਹੀਂ। ਔਰ ਅਸੀਂ ਇਹ ਚੀਜ਼ ਹਮੇਸ਼ਾ ਕਹਿੰਦੇ ਆ, ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ, ਔਰ ਇਸ ਚੀਜ਼ ਨੂੰ ਅਜ਼ਮਾ ਕੇ ਦੇਖੋ, ਇਹ ਤੁਹਾਡੇ ਜੀਵਨ ਨੂੰ ਬਦਲ ਸਕਦੀ ਹੈ। ਕਿਉਂਕਿ ਫਰੂਕੀ ਸਾਹਿਬ, ਅਸੀਂ ਹਰ ਵਾਰੀ ਇਹ ਗੱਲ ਕਹਿੰਦੇ ਆ, ਇਹ ਚੀਜ਼ਾਂ ਕਾਮਨ ਨੇ, ਇਹ ਚੀਜ਼ਾਂ ਆਮ ਨੇ, ਔਰ ਇਸ ਕਰਕੇ ਇਹਨਾਂ ਦੀ ਵੈਲਿਊ ਨਹੀਂ ਪੈ ਰਹੀ। ਪਰ ਜੇ ਇਸ ਚੀਜ਼ਾਂ ਦੀ ਅੱਜ ਵੈਲਿਊ ਪੈਣ ਲੱਗ ਜਾਵੇ ਤਾਂ ਕਿਸੇ ਨੂੰ ਵੀ ਕਿਸੇ ਡਾਕਟਰ ਕੋਲੇ ਜਾਣ ਦੀ, ਕਿਸੇ ਕੋਲੋਂ ਸਲਾਹ ਲੈਣ ਦੀ ਕਦੇ ਲੋੜ ਨਾ ਪਵੇ। ਔਰ ਜਿਵੇਂ ਨਾਗੀ ਸਾਹਿਬ ਨੇ ਕਿਹਾ ਕਿ ਜੇ ਆਪਾਂ ਦੋ ਹਜ਼ਾਰ ਪਹਿਲਾਂ ਤੋਂ ਗੱਲ ਕਰੀਏ ਸ਼ੂਗਰ ਦੀ, ਉਸ ਤੋਂ ਪਹਿਲਾਂ ਸ਼ੂਗਰ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਸੀਗਾ, ਤੋ ਸ਼ੂਗਰ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਸੀ। ਪਰ ਅੱਜ ਇੱਕ ਘਰ ਛੱਡੋ, ਦੂਜੇ ਘਰ ਜਾ ਕੇ ਪੁੱਛੋ, ਤੁਹਾਨੂੰ ਇੱਕ ਇੱਕ ਘਰ ਦੇ ਵਿੱਚ ਅਗਰ ਛੇ ਮੈਂਬਰ ਆ ਤਾਂ ਤਿੰਨ ਮੈਂਬਰ ਤੁਹਾਨੂੰ ਇਹੋ ਜਿਹੇ ਮਿਲਣਗੇ ਜਿਹੜੇ ਰੋਗੀ ਹੋਣਗੇ ਹੀ ਹੋਣਗੇ, ਔਰ ਉਹ ਭਿਆਨਕ ਰੋਗੀ ਹੋਣਗੇ, ਜਿਹਦੇ 'ਚ ਸ਼ੂਗਰ ਆ ਗਈ, ਬੀਪੀ ਆ ਗਈ, ਕੋਲੈਸਟਰੋਲ ਆ ਗਿਆ, ਠੀਕ ਆ, ਮਤਲਬ ਕਾਫੀ ਸਮੱਸਿਆਵਾਂ ਜਿਹੜੀਆਂ ਕਿ ਚੱਲ ਰਹੀਆਂ ਨੇ। ਔਰ ਇਹ ਨੁਸਖਾ ਉਹਨਾਂ ਵਾਸਤੇ ਵਰਦਾਨ ਦਾ ਇੱਕ ਸਾਬਤ ਹੋਏਗਾ। ਔਰ ਇਹਨੂੰ ਬਣਾਉਣ ਦੀ ਵਿਧੀ ਕੀ ਆ, ਉਹ ਆਪਾਂ ਤੁਹਾਨੂੰ ਦੱਸਾਂਗੇ ਅੱਜ ਔਨ ਕੈਮਰਾ ਹੀ। ਔਰ ਇਹ ਚੀਜ਼ਾਂ ਜਿਹੜੀਆਂ ਆਪਾਂ ਲਿੱਤੀਆਂ ਹੋਈਆਂ ਨੇ, ਇਹ ਚੀਜ਼ਾਂ ਸਾਰੀਆਂ ਹੀ ਕੁਦਰਤ ਵੱਲੋਂ ਦਿੱਤੀਆਂ ਗਈਆਂ ਨੇ। ਅਸੀਂ ਹਰ ਵਾਰੀ ਕਹਿੰਦੇ ਆ ਕਿਉਂਕਿ ਇਹ ਚੀਜ਼ਾਂ ਕੋਈ ਆਮ ਨਹੀਂ ਗੀਆਂ, ਇਹ ਖਾਸ ਆਮ ਵਾ, ਇਹ ਕੋਈ ਕਿਤੋਂ ਇਹ ਨਹੀਂ ਕਿ ਵੀ ਤੁਹਾਨੂੰ ਮਿਲਣੀਆਂ ਨਹੀਂ ਗੀਆਂ, ਇਹ ਆਮ ਲੋਕਾਂ ਦੇ ਘਰਾਂ 'ਚ ਹੀ ਪਈਆਂ ਹੋਈਆਂ ਨੇ।
ਜੀ ਜੀ ਜੀ। ਅੱਛਾ ਨਾਗੀ ਸਾਹਿਬ, ਇੱਕ ਸਵਾਲ ਬੜਾ ਅਹਿਮ ਹੈਗਾ, ਜਿਹੜੇ ਬੰਦੇ ਨੂੰ ਸ਼ੂਗਰ ਹੈ, ਇੱਕ ਲਿਮਿਟ ਤੋਂ ਜ਼ਿਆਦਾ ਸ਼ੂਗਰ ਹੋ ਰਹੀ ਹੈ, ਉਹਦੇ ਕਿਹੜੇ ਅੰਗ ਨੂੰ ਸਭ ਤੋਂ ਵੱਧ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ?
ਦੇਖੋ ਜੀ, ਸਭ ਤੋਂ ਜ਼ਿਆਦਾ ਖਤਰਾ ਆਪਾਂ ਜਦੋਂ ਸ਼ੂਗਰ ਲੈਵਲ ਵੱਧਦਾ, ਲਗਾਤਾਰ ਮੈਡੀਸਨ ਖਾਂਦੇ ਹਾਂ, ਅੱਖਾਂ ਤੇ ਬਹੁਤ ਜ਼ਿਆਦਾ ਭਿਆਨਕ ਅਸਰ ਆਉਂਦਾ।
ਅੱਛਾ, ਅੱਖਾਂ ਦੀ ਰੋਸ਼ਨੀ ਤੇ।
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ, ਮਤਲਬ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ।
ਠੀਕ।
ਕਈਆਂ ਦੀ ਤਾਂ ਇਹ ਸ਼ੂਗਰ ਵਧਣ ਕਰਕੇ ਨਿਗਾਹ ਵੀ ਜਲ ਚਲੀ ਜਾਂਦੀ ਹੈ, ਠੀਕ ਆ।
ਹੂੰ
ਉਦੋਂ ਬਾਅਦ ਚ ਸਾਡੇ ਕੰਨਾਂ ਦੇ ਉੱਪਰ, ਠੀਕ ਆ, ਕੁ ਸੁਣਨ ਦੇ ਵਿੱਚ ਦਿੱਕਤ ਆ ਜਾਂਦੀ ਹੈ। ਉਦੋਂ ਬਾਅਦ ਚ ਲੱਤਾਂ ਇੰਨੀਆਂ ਕੁ ਜ਼ਿਆਦਾ ਖੁੱਸਦੀਆਂ ਕਿ ਪੈਰ ਸੁੰਨ ਹੋ ਜਾਂਦੇ ਆ। ਬੰਦਾ ਮੋਟਰਸਾਈਕਲ ਦੇ ਮਗਰ ਬੈਠਾ ਹੁੰਦਾ, ਮਾਰਕੀਟ 'ਚੋਂ ਗੇੜਾ ਕੱਢ ਆਉਂਦਾ, ਪਤਾ ਘਰੇ ਆ ਕੇ ਪਤਾ ਲੱਗਦਾ ਜੁੱਤੀ ਪੈਰ 'ਚ ਹੈਗੀ ਨਹੀਂ। ਕਿਉਂ? ਪੈਰ ਸੁੰਨ ਹੋ ਗਿਆ, ਪੈਰ ਸੁੰਨ ਹੋ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਓਕੇ।
ਔਰ ਉਦੋਂ ਬਾਅਦ ਜਿਹੜਾ ਸਾਡਾ ਨਰਵਸ ਸਿਸਟਮ ਆ, ਉਹ ਸਭ ਤੋਂ ਜ਼ਿਆਦਾ ਕਮਜ਼ੋਰ ਹੋ ਜਾਂਦਾ। ਜਦੋਂ ਨਰਵਸ ਸਿਸਟਮ ਕਮਜ਼ੋਰ ਹੋ ਜਾਂਦਾ, ਫਿਰ ਉਹ ਉਦੋਂ ਬਾਅਦ ਬਾਡੀ ਨੂੰ ਕੋਈ ਪਤਾ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਜਾਂਦੇ ਆ।
ਜੀ ਜੀ। ਤੇ ਫਿਰ ਇਹ ਨੁਸਖਾ ਫਾਰਮੂਲਾ ਕਿਹਨਾਂ ਦੇ ਉੱਤੇ ਕੰਮ ਕਰੇਗਾ, ਕਿਹੜੇ ਲੋਕਾਂ ਲਈ ਬਹੁਤ ਜ਼ਿਆਦਾ ਤੁਸੀਂ ਕਹਿ ਰਹੇ ਵੀ ਕਾਮਯਾਬੀ ਹੈਗਾ? ਇਹ ਕਾਹਦੇ ਪੱਤੇ ਹੈਗੇ ਨੇ ਜੀ?
ਦੇਖੋ ਜੀ, ਜਿਹੜੇ ਇੱਕ ਪੱਤੇ ਪਏ ਆ ਉਹ ਤਾਂ ਸਾਫ਼ ਸਾਰਿਆਂ ਨੂੰ ਦਿਖ ਰਹੇ ਆ ਨਿੰਮ ਦੇ, ਔਰ ਜਿਹੜੇ ਦੂਸਰੇ ਪੱਤੇ ਆ ਇਹ ਵੀ ਲੋਕਾਂ ਦੇ ਘਰਾਂ 'ਚ ਹੀ ਆ, ਇਹ ਕੋਈ ਜ਼ਿਆਦਾ ਇਹ ਨਹੀਂ ਵੀ ਕਿਤੋਂ ਮਿਲਣੇ ਨਹੀਂ ਗੇ, ਇਹ ਵੀ ਆਮ ਘਰਾਂ 'ਚ ਹੀ ਆ। ਬਾਕੀ ਦੱਸਾਂਗੇ ਆਪਾਂ, ਔਰ ਆਪਾਂ ਸਾਰਾ ਨੁਸਖਾ ਔਨ ਕੈਮਰੇ ਬਣਾਵਾਂਗੇ। ਔਰ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਹਨੂੰ ਅਜਮਾਓ, ਵਰਤੋ, ਵਰਤੋਂਗੇ ਤਾਂ ਤੁਹਾਨੂੰ ਇਹਦਾ ਰਿਜ਼ਲਟ ਆਏਗਾ ਹੀ ਆਏਗਾ। ਔਰ ਸ਼ੂਗਰ ਹੋਣ ਦਾ ਕਾਰਨ ਕੀ ਆ? ਸ਼ੂਗਰ ਹੋਣ ਦਾ ਕਾਰਨ ਵਾ ਪੈਨਕ੍ਰੀਆ, ਜਿਹੜੀ ਕਿ ਵਰਕ ਕਰਨਾ ਬੰਦ ਕਰ ਦਿੰਦੀ। ਹੁਣ ਤੁਸੀਂ ਦੇਖਿਆ ਹੋਗਾ ਫਰੂਕੀ ਸਾਹਿਬ, ਜੰਮਦੇ ਬੱਚੇ ਨੂੰ ਸ਼ੂਗਰ ਹੋ ਜਾਂਦੀ ਆ, ਦੋ ਸਾਲ ਦੇ ਬੱਚੇ ਨੂੰ ਇਨਸੂਲਿਨ ਦੇ ਟੀਕੇ ਲੱਗ ਰਹੇ ਨੇ। It means ਕੀ ਆ? ਇਨਸੂਲਿਨ ਦਾ ਟੀਕਾ ਲੱਗ ਰਿਹਾ, ਆਪਾਂ ਇਨਸੂਲਿਨ ਦਾ ਟੀਕਾ ਲਾ ਰਹੇ ਹਾਂ, ਆਪਾਂ ਉਹਨੂੰ ਕਹਿ ਰਹੇ ਵੀ ਇਹ ਇਨਸੂਲਿਨ ਦਾ ਟੀਕਾ ਜਦੋਂ ਤੱਕ ਬੱਚਾ ਜੀਊਗਾ ਉਦੋਂ ਤੱਕ ਚੱਲਦਾ ਰਹੂਗਾ, ਪਰ ਉਹਦਾ ਜਿਹੜਾ ਕਾਰਨ ਆ, ਉਹਦੀ ਜਿਹੜੀ ਜੜ ਵਾ, ਜੜ ਤੱਕ ਅੱਜ ਨੇ ਅੱਜ ਤੱਕ ਕਿਸੇ ਨੇ ਕੰਮ ਨਹੀਂ ਕੀਤਾ। ਸ਼ੂਗਰ ਹੋਣ ਦਾ ਕਾਰਨ ਕੀ ਆ ਮੇਨ? ਸੋ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸ਼ੂਗਰ ਹੋਣ ਦਾ ਮੇਨ ਕਾਰਨ ਜਿਹੜੀ ਉਹਦੀ ਜੜ ਵਾ, ਉਹ ਆ ਪੈਨਕ੍ਰੀਅਸ। ਪੈਨਕ੍ਰੀਅਸ ਜਦੋਂ ਤੁਹਾਡੀ ਕਮਜ਼ੋਰ ਹੋਏਗੀ, ਜਦੋਂ ਤੁਹਾਡੀ ਪੈਨਕ੍ਰੀਅਸ ਵੀਕ ਹੋਏਗੀ, ਉਸ ਤੋਂ ਬਾਅਦ ਹੀ ਤੁਹਾਡੀ ਸ਼ੂਗਰ ਅਨਬੈਲੈਂਸ ਹੋਏਗੀ। ਔਰ ਮੈਂ ਫਿਰ ਕਹਿ ਰਿਹਾ ਵਾਂ, ਸ਼ੂਗਰ ਕੋਈ ਬਿਮਾਰੀ ਨਹੀਂ। ਜੇ ਤੁਹਾਨੂੰ ਉਹਦੀ ਜੜ ਤੇ ਕੰਮ ਹੋ ਜਾਵੇ, ਜੇ ਉਹਦੀ ਜੜ ਤੇ ਪਾਣੀ ਚਲਾ ਜਾਵੇ, ਉਹਦੀ ਜੜ ਤੇ ਦਵਾਈ ਪਹੁੰਚ ਜਾਵੇ, ਤਾਂ ਤੁਹਾਡੀ ਸ਼ੂਗਰ ਪਹਿਲੇ ਪੰਦਰਾਂ ਦਿਨ 'ਚ ਵੀ ਬੈਲੈਂਸ ਹੋ ਸਕਦੀ, ਪਹਿਲੇ ਮਹੀਨੇ 'ਚ ਵੀ ਬੈਲੈਂਸ ਹੋ ਸਕਦੀ, ਡੇਢ ਮਹੀਨੇ 'ਚ ਵੀ। ਬਸ ਜੜ ਤੱਕ ਜਾਣਾ ਚਾਹੀਦਾ। ਔਰ ਜਿਹੜਾ ਇਹ ਨੁਸਖਾ ਲੈ ਕੇ ਆਏ ਆਪਾਂ, ਇਹ ਉਸ ਜੜ ਤੱਕ ਪਹੁੰਚਾਵਾਂਗੇ।
ਜੀ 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 ਅੱਛਾ, ਇਹ ਨੁਸਖੇ ਫਾਰਮੂਲਾ ਇਸਤੇਮਾਲ ਕਿਵੇਂ ਕਰਨਾ ਹੈ, ਇਹਨੂੰ ਬਣਾਉਣਾ ਕਿਵੇਂ ਹੈ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਇਹਨੂੰ ਸਾਰਿਆਂ ਨੂੰ ਰੋਸਟ ਕਰਾਂਗੇ, ਇਹਨੂੰ ਮਤਲਬ ਭੁੰਨਾਂਗੇ ਆਪਾਂ। ਅਜਵਾਇਣ ਨੂੰ ਸਭ ਤੋਂ ਪਹਿਲਾਂ ਭੁੰਨਿਆ ਗਿਆ, ਉਸ ਤੋਂ ਬਾਅਦ ਸੌਰੀ ਮੇਥੀ ਦਾਣਾ ਨੂੰ ਭੁੰਨਿਆ ਗਿਆ ਸਭ ਤੋਂ ਪਹਿਲਾਂ, ਫਿਰ ਅਜਵਾਇਣ ਨੂੰ ਭੁੰਨਿਆ ਗਿਆ, ਫਿਰ ਜਿਹੜੇ ਆਹ ਆਪਣੇ ਚਣੇ ਆ, ਇਹ ਚਣੇ ਹੁਣ ਜੇ ਮੈਂ ਗੱਲ ਕਰਾਂ, ਜਿਹੜਾ ਬੰਦਾ ਇਸ ਚਣੇ ਨੂੰ ਖਾਏਗਾ ਉਹਦਾ ਸਰੀਰ ਘੋੜੇ ਵਰਗਾ ਹੋਏਗਾ। ਆਪਾਂ ਆਮ ਸੁਣਦੇ ਆ ਵੀ ਜਿਹੜਾ ਬੰਦਾ ਚਣੇ ਚੱਬਦਾ ਵਾ ਕਦੇ ਬੁੱਢਾ ਨਹੀਂ ਹੋਏਗਾ। ਸੋ ਇਹ ਚਣੇ ਆਪਾਂ ਇਸ ਦੇ ਵਿੱਚ ਐਡ ਕਰਾਂਗੇ। ਔਰ ਉਸ ਤੋਂ ਬਾਅਦ ਨਿੰਮ ਦੇ ਪੱਤੇ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਔਰ ਜਿਹੜੇ ਇੱਕ ਆਹ ਪੱਤੇ ਪਏ ਆ, ਇਹ ਆ ਬੇਲ ਦੇ ਪੱਤੇ। ਔਰ ਬੇਲ ਦਾ ਜੂਸ ਬਹੁਤ ਵਧੀਆ ਵਾ ਸਰੀਰ ਵਾਸਤੇ, ਸਰੀਰ ਦੀ ਇਮਿਊਨਿਟੀ ਵਾਸਤੇ ਬਹੁਤ ਵਧੀਆ। ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਵਾ, ਜਿਨ੍ਹਾਂ ਨੂੰ ਕੋਲੈਸਟਰੋਲ ਦੀ ਸਮੱਸਿਆ ਵਾ, ਅਗਰ ਉਹ ਇਹ ਇਕੱਲੇ ਪੱਤੇ ਹੀ ਚੱਟ ਲੈਂਦੇ ਨੇ ਤਾਂ ਇਹ ਪੱਤੇ ਚੱਟ ਕੇ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਸੋ ਇਹ ਪੱਤੇ ਆਪਾਂ ਇਹਦੇ ਵਿੱਚ ਸਾਰੇ ਐਡ ਕਰਾਂਗੇ ਔਰ ਸਭ ਤੋਂ ਪਹਿਲਾਂ ਇਹਨਾਂ ਨੂੰ ਭੁੰਨਾਂਗੇ ਸਾਰਿਆਂ ਨੂੰ ਭੁੰਨ ਕੇ।
ਮਤਲਬ ਇਹਦੇ ਵਿੱਚੋਂ ਜਿਹੜੀ ਨਮੀ ਹੈਗੀ ਅਸੀਂ ਉਹ ਨਮੀ ਇਹਨਾਂ ਦੀ ਖਤਮ ਕਰਾਂਗੇ।
ਬਿਲਕੁਲ ਬਿਲਕੁਲ, ਨਮੀ ਖਤਮ ਹੋਏਗੀ, ਫਿਰ ਉਹਨਾਂ ਨੂੰ ਭੁੰਨਣ 'ਚ ਆਸਾਨੀ ਹੋਏਗੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇਹਦੇ ਪੱਤੇ ਹੈਗੇ ਨੇ ਜਿਹੜੇ ਇਹ ਰੋਸਟਡ ਕੀਤੇ ਰਹੇ ਤੁਸੀਂ, ਭੁੰਨੇ ਹੈਗੇ ਨੇ ਤਵੇ ਦੇ ਉੱਤੇ, ਇਹ ਇਹਨਾਂ ਨੂੰ ਸੁਕਾਇਆ ਵੀ ਜਾ ਸਕਦਾ?
ਹਾਂਜੀ, ਇਹਨਾਂ ਨੂੰ ਸੁਕਾਇਆ ਜਾ ਸਕਦਾ, ਪਰ ਇਹਨੂੰ ਇੱਕ ਚੀਜ਼ ਹੈ, ਧੁੱਪੇ ਨਹੀਂ ਸੁਕਾਉਣਾ ਆਪਾਂ ਨੂੰ।
ਅੱਛਾ,
ਹਾਂ, ਇਸ ਲਈ ਸਭ ਤੋਂ ਸੌਖਾ ਤਰੀਕਾ ਕਿ ਇਹਨਾਂ ਨੂੰ ਆਪਾਂ ਫਰਾਈ ਪੈਨ ਦੇ ਵਿੱਚ ਰੋਸਟਡ ਕਰ ਲਈਏ। ਉਹ ਇੱਕ ਤਾਂ ਸਮਾਂ ਬਚਦਾ, ਇੱਕ ਈਜ਼ੀਲੀ ਹੋ ਜਾਂਦੇ ਆ। ਠੀਕ ਹੈ, ਕਿਉਂਕਿ ਮਕਸਦ ਕੀ ਹੈ ਕਿ ਆਪਾਂ ਇਹਨੂੰ ਬਣਾ ਕੇ ਇਹ ਇੱਕ ਦਿਨ 'ਚ ਤਾਂ ਖਤਮ ਨਹੀਂ ਹੋਣਾ, ਕੋਈ ਮਹੀਨਾ, ਪੰਦਰਾਂ ਦਿਨ, ਵੀਹ ਦਿਨ, ਦੋ ਮਹੀਨੇ ਜੇ ਆਪਾਂ ਇਹਨੂੰ ਘਰੇ ਰੱਖਣਾ ਵੀ ਹੋਵੇ ਫਿਰ ਇਹ ਖਰਾਬ ਨਹੀਂ ਹੁੰਦਾ, ਇਹ ਖਰਾਬ ਨਹੀਂ ਹੁੰਦਾ, ਫਿਰ ਆਪਾਂ ਰੋਜ਼ ਇਹਨੂੰ ਯੂਜ਼ ਕਰ ਸਕਦੇ ਹਾਂ।
ਜੀ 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 ਚਲੋ ਅੱਛਾ, ਅਸੀਂ ਇਹ ਸਾਰੇ ਚੀਜ਼ਾਂ ਨੂੰ ਅਸੀਂ ਮੇਥੀ ਦਾਣਾ ਵੀ ਭੁੰਨ ਲਿਆ, ਅਸੀਂ ਅਜਵਾਇਣ ਦੇ ਵਿੱਚੋਂ ਵੀ ਨਮੀ ਖਤਮ ਕਰ ਲਈ, ਅਸੀਂ ਛੋਲਿਆਂ ਨੂੰ ਵੀ ਭੁੰਨ ਕੇ ਇਹਦੇ ਵਿਚਲਾ ਜਿਹੜਾ ਪਾਣੀ ਸੀ ਉਹ ਸੁਕਾ ਲਿਆ, ਪੱਤਿਆਂ ਦੇ ਵਿੱਚ ਵੀ ਜਿਹੜਾ ਪਾਣੀ ਸੀ ਉਹ ਵੀ ਅਸੀਂ ਰੋਸਟ ਕਰਕੇ ਪੱਤੇ ਉਹ ਮੁਕਾ ਦਿੱਤਾ ਹੈ।
ਹੁਣ ਇਸ ਤੋਂ ਬਾਅਦ ਕੀ ਕਰਨਾ ਜੀ ਫਿਰ?
ਹੁਣ ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕੁਆਂਟੀਟੀ ਜਿਹੜੀ ਆ ਉਹ ਮਿਕਸਰ 'ਚ ਲੈ ਕੇ ਉਹਨੂੰ ਮਿਕਸੀ ਤਰ੍ਹਾਂ ਗ੍ਰਾਈਂਡ ਕਰਾਂਗੇ, ਇੱਕ ਪਾਊਡਰ ਬਣਾਵਾਂਗੇ ਔਰ ਉਸ ਉਸ ਤੋਂ ਬਾਅਦ ਔਰ ਪਾਊਡਰ ਨੂੰ ਆਪਾਂ ਇਨਟੇਕ ਕਰਾਂਗੇ ਬੋਡੀ ਦੇ ਅੰਦਰ।
ਜੀ ਜੀ ਜੀ
ਔਰ ਇਹਦੀ ਜਿਹੜੀ ਕੁਆਂਟੀਟੀ ਆ, ਜਿਹੜੀ ਆਪਾਂ ਮੇਥੀ ਦਾਣਾ ਵਾ, ਇਹ ਆਪਾਂ ਪੰਜਾਹ ਗ੍ਰਾਮ ਲੈਣੀ ਆ। ਪੰਜਾਹ ਗ੍ਰਾਮ ਦੇ ਵਿੱਚ ਤੁਸੀਂ ਮੰਨ ਲਓ ਵੀ ਤਿੰਨ ਚਮਚੇ ਆਪਾਂ ਇਹ ਲਵਾਂਗੇ
ਠੀਕ ਹੈ।
ਔਰ ਸੇਮ ਕੁਆਂਟੀਟੀ ਹੀ ਆਪਾਂ ਅਜਵਾਇਨ ਦੀ ਲਵਾਂਗੇ।
ਠੀਕ ਹੈ, ਤਿੰਨ ਚਮਚੇ।
ਜੀ ਜੀ ਬਿਲਕੁਲ, ਤਿੰਨ ਚਮਚੇ। ਔਰ ਉਸ ਤੋਂ ਬਾਅਦ ਸੇਮ ਕੁਆਂਟੀਟੀ ਭੁੱਜੇ ਛੋਲੇ।
ਠੀਕ ਹੈ, ਤਿੰਨ ਚਮਚੇ।
ਜੀ ਬਿਲਕੁਲ। ਔਰ ਉਸ ਤੋਂ ਬਾਅਦ ਆਪਣੇ ਜਿਹੜੇ ਆ ਗਏ ਨਿੰਮ ਦੇ ਪੱਤੇ, ਇਹ ਆਪਾਂ ਲਵਾਂਗੇ ਦਸ ਗ੍ਰਾਮ।
ਆਪਣੀ ਜ਼ਿਆਦਾ ਕੌੜੇ ਨਹੀਂ ਹੋ ਜਾਣਗੇ?
ਨਹੀਂ, ਉਹ ਦੇਖੋ ਜੇ ਕਿਸੇ ਨੇ ਨੁਸਖਾ ਜ਼ਿਆਦਾ ਬਣਾਉਣਾ ਵਾ ਜ਼ਿਆਦਾ ਟਾਈਮ ਲਈ ਤਾਂ ਫਿਰ ਉਹ ਇਹਨੂੰ ਜ਼ਿਆਦਾ ਵੀ ਲੈ ਸਕਦਾ ਵਾ, ਪਰ ਦਸ ਗ੍ਰਾਮ ਤੁਸੀਂ ਇਹਨੂੰ ਲੈ ਸਕਦੇ ਹੋ।
ਠੀਕ
ਦਸ ਗ੍ਰਾਮ 'ਚ ਇੰਨੇ ਕੋਈ ਆਣਗੇ, ਸੱਤ ਅੱਠ ਪੱਤੇ ਮੰਨ ਕੇ ਚੱਲੋ ਬਸ।
ਹੈ, ਸੱਤ ਅੱਠ ਪੱਤੇ ਹੋ ਗਏ। ਠੀਕ ਹੈ,
ਠੀਕ ਆ ਜੀ। ਔਰ ਉਸ ਤੋਂ ਬਾਅਦ ਆ ਬੇਲ ਦੇ ਪੱਤੇ, ਇਹ ਵੀ ਆਪਾਂ ਇੰਨੇ ਕੁ ਹੀ ਇਹਦੇ ਵਿੱਚ ਐਡ ਕਰਾਂਗੇ।
ਠੀਕ ਹੋ ਗਿਆ।
ਠੀਕ ਆ ਜੀ। ਔਰ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰਕੇ ਇਹ ਤੁਹਾਡਾ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ, ਬਲੱਡ ਪ੍ਰੈਸ਼ਰ ਤੋਂ ਰਾਹਤ ਦਿਵਾਉਣ ਵਾਲਾ ਨੁਸਖਾ ਆਪਾਂ ਬਣਾਉਣ ਲੱਗੇ ਆ, ਜਿਹੜਾ ਕਿ ਤੁਹਾਡੇ ਸਰੀਰ ਦੇ ਅੰਦਰ ਜਾ ਕੇ ਪਹਿਲੇ ਗਿਆਰਾਂ ਦਿਨਾਂ ਦੇ ਵਿੱਚ ਹੀ ਵਰਕ ਕਰਨਾ ਸ਼ੁਰੂ ਕਰੇਗਾ।
ਕਿਆ ਜੀ ਜੀ ਅੱਛਾ, ਤੁਹਾਡੇ ਕੋਲ ਅਸੀਂ ਆਵਾਂਗੇ। ਇਸ ਤੋਂ ਪਹਿਲਾਂ ਕਿ ਨੁਸਖਾ ਫਾਰਮੂਲਾ ਤਿਆਰ ਹੋਵੇ, ਦੱਸਿਆ ਜਾਵੇ ਕਿ ਕਿੰਨੀ ਮਿਕਦਾਰ ਦੇ ਵਿੱਚ ਲੈਣਾ ਹੈ, ਇਹ ਵੀ ਅਸੀਂ ਤੁਹਾਨੂੰ ਦੱਸਾਂਗੇ। ਡਾਕਟਰ ਸਾਹਿਬ, ਇਦਾਂ ਦੇ ਨੁਸਖੇ ਫਾਰਮੂਲੇ ਨਾਲ ਬਹੁਤੀ ਵਾਰ ਹੁੰਦਾ ਹੈ ਕਿ ਲੋਕ ਕਰਦੇ ਨੇ, ਦੱਸਦੇ ਨੇ ਸਾਨੂੰ ਵੀ ਤੁਸੀਂ ਨੁਸਖਾ ਪਾਇਆ ਸੀ, ਸਾਨੂੰ ਬਹੁਤਾ ਜ਼ਿਆਦਾ ਫਰਕ ਨਹੀਂ ਪਿਆ। ਕਈਆਂ ਨੇ ਕਿਹਾ ਜੀ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਕਈਆਂ ਨੇ ਕਿਹਾ ਜੀ ਸਾਨੂੰ ਸੌ ਸੌ ਫਰਕ ਪਿਆ। ਫਿਰ ਉਹਦਾ ਕੀ ਕਾਰਨ ਹੁੰਦਾ? ਉਹਨਾਂ ਲੋਕਾਂ ਵਾਸਤੇ ਕੁਝ ਹੈ ਤੁਹਾਡੇ ਕੋਲ?
ਬਿਲਕੁਲ ਜੀ ਬਿਲਕੁਲ ਫਰੂਕੀ ਸਾਹਿਬ, ਇਸ ਤਰ੍ਹਾਂ ਹਰੇਕ ਸਰੀਰ ਦੀ ਤਸੀਰ ਅਲੱਗ-ਅਲੱਗ ਆ, ਠੀਕ ਆ। ਕਿਸੇ ਨੂੰ ਇਹਨਾਂ ਚੀਜ਼ਾਂ ਇਹ ਰਾਮਬਾਣ ਦਾ ਕੰਮ ਕਰਦੀਆਂ, ਮਤਲਬ ਕਿ ਅਸੀਂ ਕਹਿੰਦੇ ਆ ਗਿਆਰਾਂ ਦਿਨ, ਉਹ ਇਸ ਤਰ੍ਹਾਂ ਦੇ ਸਰੀਰ ਵੀ ਸਾਨੂੰ ਮਿਲਦੇ ਆ ਜਿਹੜੇ ਕਹਿੰਦੇ ਡਾਕਟਰ ਸਾਹਿਬ ਅਸੀਂ ਪੰਜ ਦਿਨ ਹੀ ਵਰਤਿਆ, ਸਾਨੂੰ ਬੜਾ ਅੱਛਾ ਰਿਜ਼ਲਟ ਮਿਲ ਗਿਆ। ਪਰ ਇਸ ਤਰ੍ਹਾਂ ਦੇ ਹੀ ਮਿਲਦੇ ਆ ਕਹਿੰਦੇ ਡਾਕਟਰ ਸਾਹਿਬ ਹਜੇ ਮਹੀਨਾ ਹੋ ਗਿਆ ਵਰਤੇ ਨੂੰ, ਪਰ ਕੋਈ ਜ਼ਿਆਦਾ ਫਰਕ ਨਹੀਂ ਆਇਆ। ਹਾਂ, ਬਾਡੀ 'ਚ ਐਨਰਜੀ ਲੈਵਲ ਵਧਿਆ ਪਰ ਲੈਵਲ ਨਹੀਂ। ਪਰ ਜਿਹੜੇ ਫਿਰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਤੋਂ ਨਹੀਂ ਰਾਹਤ ਮਿਲਦੀ, ਫਿਰ ਉਹਨਾਂ ਲਈ ਫਰੂਕੀ ਸਾਹਿਬ ਬ੍ਰਹਮਸਤਰ ਦੇ ਰੂਪ 'ਚ ਆਪਾਂ ਤਿਆਰ ਕਰਦੇ ਹਾਂ, ਤੁਹਾਡੇ ਸਾਹਮਣੇ ਪਿਆ ਇਹ ਬ੍ਰਹਮਸਤਰ। ਬਹੁਤ ਅੱਛਾ ਅੱਜ ਰਿਜ਼ਲਟ ਲੈ ਕੇ ਆ ਰਿਹਾ। ਇਹ ਬ੍ਰਹਮਸਤਰ ਦੇ ਡ੍ਰੌਪਸ ਅੱਜ ਵਰਦਾਨ ਸਾਬਤ ਹੋ ਰਹੇ ਆ। ਅੱਜ ਉਹ ਇੱਕੀਵੀਂ ਸਦੀ ਦੇ ਮੈਂ ਗੱਲ ਕਰਾਂ ਜ਼ਰੂਰਤ ਦੇ ਅਨੁਸਾਰ, ਕਹਿੰਦੇ ਜੀ ਕਿ ਗਿਆਨ ਤੇ ਵਿਗਿਆਨ ਦਾ ਯੁੱਗ, ਅੱਜ ਉਸ ਵਿਗਿਆਨ ਦੇ ਯੁੱਗ ਦੇ ਵਿੱਚ ਇਸ ਗਿਆਨ ਦੇ ਭੰਡਾਰ ਦੇ ਨਾਲ ਅੱਜ ਬੜੇ ਪਰਿਵਾਰ ਜਿਹੜਾ ਆਪਦਾ ਜੀਵਨ ਬਚਾ ਰਹੇ ਆ, ਅੱਜ ਬੜੇ ਪਰਿਵਾਰ ਆ ਜਿਹੜੇ ਆਪਦੇ ਜੀਵਨ 'ਚ ਖੁਸ਼ਹਾਲੀ ਲੈ ਕੇ ਆ ਰਹੇ ਆ, ਅੱਜ ਬੜੇ ਪਰਿਵਾਰ ਆ ਜਿਨ੍ਹਾਂ ਨੇ।
ਉਮੀਦ ਖਤਮ ਕਰਦੀ ਸੀ ਕਿ ਮੈਂ ਹੁਣ ਬਸ ਇਸ ਬਿਮਾਰੀ ਤੋਂ ਬਾਹਰ ਨਹੀਂ ਆ ਸਕਦਾ, ਪਰ ਉਹਨਾਂ ਨੂੰ ਵੀ ਇਸ ਬ੍ਰਹਮ ਅਸਤਰ ਨੇ ਜੀਵਨ ਦਾਨ ਦਿੱਤਾ ਹੈ ਜੀ।
ਕੀ ਬਾਤ ਹੈ ਜੀ, ਜੀ ਬਹੁਤ ਬਹੁਤ ਧੰਨਵਾਦ। ਅੱਛਾ ਕਟਾਰੀਆ ਸਾਹਿਬ, ਜੇਕਰ ਤੁਹਾਡੇ ਨਾਲ ਮਿਲਣਾ ਹੋਵੇ, ਰਾਬਤਾ ਕਰਨਾ ਹੋਵੇ, ਕਿਵੇਂ ਕਰ ਸਕਦਾ ਕੋਈ ਬੰਦਾ? ਵੀਡੀਓ 'ਚ ਅਗਰ ਕੋਈ ਕਨਫਿਊਜ਼ਨ ਹੋਵੇ, ਕੋਈ ਪੁੱਛ ਪ੍ਰਤੀਤ ਕਰਨੀ ਹੋਵੇ, ਕੋਈ ਆਪਣੀ ਬਿਮਾਰੀ ਬਾਰੇ ਗੱਲਬਾਤ ਕਰਨੀ ਹੋਵੇ।
ਬਿਲਕੁਲ ਜੀ ਬਿਲਕੁਲ, ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਵੀ ਜਿਹੜੇ ਨੁਸਖੇ ਫਾਰਮੂਲੇ ਅਸੀਂ ਲੈ ਕੇ ਆਉਂਦੇ ਆ, ਉਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਸਲਾਹ ਮਸ਼ਵਰਾ ਜ਼ਰੂਰ ਕਰਿਆ ਕਰੋ ਕਿਸੇ ਚੰਗੇ ਡਾਕਟਰ ਨਾਲ। ਔਰ ਜਿਹੜਾ ਸਾਨੂੰ ਮਿਲਣ ਦਾ ਟਾਈਮ ਔਰ ਸਥਾਨ ਵਾ, ਉਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਅਸੀਂ ਇੱਥੇ ਹੀ ਹੁੰਨੇ ਆ, ਪੰਜ ਦਿਨ ਲਗਾਤਾਰ ਅਸੀਂ ਇੱਥੇ ਹੁੰਨੇ ਆ। ਔਰ ਜਿਹੜਾ ਮਿਲਣ ਦਾ ਸਮਾਂ ਵਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਔਰ ਜਿਹੜਾ ਆਪਣਾ ਸਥਾਨ ਲੋਕੇਸ਼ਨ ਉਹ Garha road, Taj market, S C O ਅਠੱਤੀ crystal plaza bus stand ਦੇ ਕੋਲ। ਔਰ ਅਪਾਇੰਟਮੈਂਟ ਲੈ ਕੇ ਹੀ ਮਿਲਿਆ ਜਾਏਗਾ। ਔਰ ਜਿਨ੍ਹਾਂ ਨੂੰ ਦਿੱਕਤ, ਮੈਂ ਤੁਹਾਨੂੰ ਲਾਸਟ ਵੀ ਫਰੂਕੀ ਸਾਹਿਬ ਇਹ ਗੱਲ ਕਹੀ ਸੀ ਸਟਾਰਟਿੰਗ 'ਚ ਵੀ ਕਿ ਅੱਜ ਲੋਕ ਇਲਾਜ ਕਰਾਉਣ ਲਈ ਤਰਸ ਰਹੇ ਨੇ, ਪਰ ਉਹਨਾਂ ਨੂੰ ਚੰਗੀ ਚੀਜ਼ ਨਹੀਂ ਮਿਲ ਰਹੀ। ਔਰ ਜਿਹੜੀ ਆਪਾਂ ਲੋਕ ਕੁਦਰਤ ਨਾਲ ਜੁੜ ਰਹੇ ਨੇ ਉਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ, ਪਰ ਜਿਹੜਾ ਆਪਾਂ ਬ੍ਰਹਮਸਤਰ ਹਮੇਸ਼ਾ ਦੀ ਹਮੇਸ਼ਾ ਦਿਖਾਉਂਦੇ ਆ, ਉਹ ਇੱਕ ਰਸਤਾ ਵਾ, ਉਹ ਇੱਕ ਚੰਗੀ ਚੀਜ਼ ਵਾ ਜਿਹੜੀ ਕਿ ਤੁਹਾਡੇ ਸਰੀਰ ਅੰਦਰ ਜਾ ਕੇ ਇਸ ਬਿਮਾਰੀਆਂ ਨੂੰ ਮੁਕਤ ਕਰੇਗੀ ਜੀ।
ਜੀ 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 ਜੀ। ਅੱਛਾ, ਤੇ ਅਸੀਂ ਸਾਰੇ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਤੇ ਪੱਤੇ ਦਸ ਦਸ ਗ੍ਰਾਮ ਪਾ ਲਏ, ਉਸ ਤੋਂ ਬਾਅਦ ਫਿਰ ਹੁਣ
ਉਸ ਤੋਂ ਬਾਅਦ ਜੀ ਇਹਨਾਂ ਨੂੰ ਆਪਾਂ ਹੁਣ ਕਰਾਂਗੇ ਗ੍ਰੈਂਡ।
ਜੀ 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 ਚਲੋ ਇਹ ਫਾਰਮੂਲਾ ਨੁਸਖਾ ਤਿਆਰ ਬਰ ਤਿਆਰ ਹੈਗਾ। ਅੱਛਾ ਜੀ, ਫਿਰ ਇਹ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਕਰਨ ਜੀ?
ਬਿਲਕੁਲ ਜੀ ਬਿਲਕੁਲ, ਇਹਦਾ ਇਸਤੇਮਾਲ ਆਪਾਂ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਇਹਨੂੰ ਰੱਖਣਾ ਕਿਵੇਂ ਆ, ਕਿਉਂਕਿ ਰੱਖਣਾ ਵੀ ਬੜਾ ਜ਼ਰੂਰੀ ਆ। ਤੁਸੀਂ ਇਹਨੂੰ ਆਮ ਨੋਰਮਲ ਚੀਜ਼ 'ਚ ਨਹੀਂ ਰੱਖ ਸਕਦੇਗੇ, ਇਹਨੂੰ ਇਦਾਂ ਦੇ ਕੱਚ ਦੇ ਵਰਤਮਾਨ ਦੇ ਵਿੱਚ ਹੀ ਤੁਸੀਂ ਇਹਨੂੰ ਰੱਖ ਲੈਣਾ ਵਾ ਪਾ ਕੇ। ਔਰ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਵਾਂ, ਅਗਰ ਇਹਨੂੰ ਤੁਸੀਂ ਇਕੱਲੇ ਇਕੱਲੇ ਨੂੰ ਵੀ ਕਰਨਾ ਚਾਹੁੰਦੇ ਹੋ ਮਿਕਸੀ 'ਚ ਤਾਂ ਇਕੱਲੇ ਇਕੱਲੇ ਨੂੰ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਇਕੱਠੇ, ਕਿਉਂਕਿ ਇਕੱਠੇ ਕਈ ਵਾਰੀ ਕੁਛ ਵਿੱਚ ਮਾੜਾ ਮੋਟਾ ਪਦਾਰਥ ਰਹਿ ਜਾਂਦਾ ਵਾ, ਤੁਸੀਂ ਇਹਨੂੰ ਇਕੱਲੇ ਨੂੰ ਵੀ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਜਿਹੜੀ ਇਹਦੀ ਕੁਆਂਟੀਟੀ ਲੈਣ ਦੀ ਆ, ਅੱਧਾ ਚਮਚ ਤੁਸੀਂ ਇਹਨੂੰ ਇਨਟੇਕ ਕਰੋਗੇ ਆਪਣੇ ਬੋਡੀ ਦੇ ਅੰਦਰ। ਔਰ ਇਹ ਅੱਧਾ ਇਹ ਅੱਧਾ ਚਮਚ ਹੀ ਤੁਹਾਡੇ ਸਰੀਰ ਦੀ ਇਮਿਊਨਿਟੀ ਲੈਵਲ ਨੂੰ, ਤੁਹਾਡੇ ਸਰੀਰ ਦੇ ਐਨਰਜੀ ਲੈਵਲ ਨੂੰ ਬਦਲ ਕੇ ਰੱਖ ਦੇਗਾ।
ਠੀਕ ਹੈ, ਕਿਸ ਵੇਲੇ? ਜੀ ਜੀ
ਔਰ ਜਿਹੜਾ ਇਹਦਾ ਸਭ ਤੋਂ ਵਧੀਆ ਤਰੀਕਾ ਲੈਣ ਦਾ ਵਾ, ਉਹ ਹਰ ਵਾਰੀ ਆਪਾਂ ਕਹਿੰਦੇ ਵੀ ਜੇ ਤੁਸੀਂ ਇਹਨੂੰ ਖਾਲੀ ਪੇਟ ਸਵੇਰੇ ਉੱਠਦੇ ਸਾਰ ਲਓਗੇ ਤਾਂ ਇਹ ਤੁਹਾਡੇ ਵਾਸਤੇ ਵਰਦਾਨ ਸਾਬਿਤ ਹੋਏਗਾ।
ਜੀ ਜੀ
ਸੋ ਇਹਨੂੰ ਲੈਣ ਦਾ ਤਰੀਕਾ ਖਾਲੀ ਪੇਟ ਇੱਦਾਂ ਲੈ ਕੇ ਵੱਕਾ ਮਾਰ ਕੇ ਉਸ ਤੋਂ ਬਾਅਦ ਤੁਸੀਂ ਇਹਦੇ ਤੋਂ ਪਾਣੀ ਪੀ ਲੈਣਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ ਜੀ। ਬਹੁਤ।
ਜੀ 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 ਸੋ ਇਹ ਸਨ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹਨਾਂ ਕੁਦਰਤੀ ਅਸੀਂ ਕਹਿ ਲਈਏ ਕਿ ਔਸ਼ਧੀਆਂ ਦੇ ਜ਼ਰੀਏ ਹੀ ਆਪਣੀ ਜਿਹੜੀ ਸ਼ੂਗਰ ਹੈਗੀ ਉਸ ਨੂੰ ਬੈਲੈਂਸ ਰੱਖ ਸਕਦੇ ਹਾਂ, ਉਸ ਉੱਤੇ ਕੰਟਰੋਲ ਰੱਖ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਹੈਗਾ ਉਹ ਜ਼ਰੂਰ ਕਰਨਾ ਹੈ। ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਨਹੀਂ ਕਰਨਾ। ਕਈ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਬਹੁਤੀ ਵਾਰ ਤੁਹਾਨੂੰ ਦਿੱਕਤ ਪੇਸ਼ ਕਰ ਸਕਦਾ ਹੈ। ਧੰਨਵਾਦ।